ਸਤਿ ਸ਼੍ਰੀ ਅਕਾਲ ਜੀ। ਮੈਨੂੰ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਸਾਹਮਣੇ ਅਸੀਂ ਸਟੀਲ ਵਾਇਰ ਤਾਰ ਪਾਉਣ ਬਾਰੇ ਕੁਝ ਨਿੱਜੀ ਜਾਣਕਾਰੀ ਦੇਣਾ ਚਾਹੁੰਦੇ ਹਾਂ। ਬਟ ਜਦੋਂ ਕੀ ਹੁੰਦਾ ਕਿ ਜਦੋਂ ਆਪਾਂ ਸਟੀਲ ਵਾਇਰ ਤਾਰ ਪਾਉਂਦੇ ਆ, ਇਹਦੇ ਵਿੱਚ ਕੋਈ ਦਿੱਕਤਾਂ ਆਉਂਦੀਆਂ ਹੈ ਕਿ ਜਦੋਂ ਆਪਾਂ ਸਟੀਲ ਵਾਇਰ ਤਾਰ ਪਾਉਂਦੇ ਆ ਨਾ, ਪਾਉਣ ਦੇ ਨਾਲ ਜਿਹੜੀ ਸਟੀਲ ਵਾਇਰ ਤਾਰ ਹੁੰਦੀ ਆ, ਉਹ ਕਈ ਵਾਰੀ ਨਾ ਐ ਹੁੰਦਾ ਕਿ ਇਹ ਬੈਂਡ ਦੇ ਵਿੱਚ ਅੜ ਜਾਂਦੀ ਹੈ ਸਟੀਲ ਵਾਇਰ ਤਾਰ, ਵੀ ਅਸੀਂ ਟੱਕਰਾਂ ਮਾਰਦੇ ਰਹਿੰਦੇ ਆ, ਸਟੀਲ ਦਾ ਤਾਰ ਘੁਮਾਉਂਦੇ ਰਹਿੰਦੇ ਆ, ਹਨਾ। ਚਲੋ ਘੁਮਾਉਣ ਦੀ ਲੋੜ ਪੈਂਦੀ ਵੀ ਹੈਗੀ ਆ, ਜਿਸ ਦੇ ਨਾਲ ਕੀ ਆ ਵੀ ਸਟੀਲ ਦਵਾ ਸਟੀਲ ਵਾਲੀ ਤਾਰ ਨਹੀਂ ਮੁੜਦੀ ਗੀ, ਤੁਰਦੀ ਵੀ ਨਹੀਂ ਹੈਗੀ ਗੀ। ਅਸੀਂ ਤੁਹਾਡੀ ਇਸ ਸਟੀਲ ਵਾਇਰ ਤਾਰ ਦੇ ਪਾਉਣ ਬਾਰੇ ਕੁਝ ਨਿੱਜੀ ਜਾਣਕਾਰੀ ਇਹ ਆ ਕਿ ਅਸੀਂ ਨਾ ਇੱਕ ਛੋਟਾ ਜਿਹਾ ਮਤਲਬ ਕਿ ਇੱਕ ਸਟੀਲ ਵਾਇਰ ਤਾਰ ਦੇ ਵਿੱਚ ਮੋਤੀ ਲਿਆ ਹੋਇਆ ਹੈ, ਇਹ ਮੋਤੀ ਪਾਇਆ ਹੋਇਆ ਹੈ। ਦੇਖੋ ਜੀ, ਜਦੋਂ ਵੀ ਅਸੀਂ ਇਹ ਸਟੀਲ ਵਾਇਰ ਤਾਰ ਅਸੀਂ ਬੈਂਡ ਦੇ ਵਿੱਚ ਦੀ ਲੰਘਾਉਂਦੇ ਆ, ਇਹ ਮੋਤੀ ਜਿਹੜਾ ਹੁੰਦਾ ਕੀ ਹੈ, ਇਹ ਵਿੱਚੋਂ ਖਿਸਕ ਜਾਂਦਾ ਹੈ, ਜਿਸ ਦੇ ਨਾਲ ਕੀ ਆ, ਜਿਹੜੀ ਸਟੀਲ ਵਾਇਰ ਤਾਰ ਹੁੰਦੀ ਆ ਉਹ ਇਸ ਬੈਂਡ ਦੇ ਵਿੱਚ ਕੀ ਆ ਨਹੀਂ ਅਟਕਦੀ ਹੈਗੀ ਗੀ। ਜਿਹੜੀ ਸਟੀਲ ਵਾਇਰ ਤਾਰ ਸਿੱਧੀ ਬੈਂਡ ਦੇ ਵਿੱਚ ਲੰਘ ਕੇ ਤੇ ਆਪਾਂ ਆਪਣੇ ਆਪ ਅੱਗੇ ਕ੍ਰੋਸ ਕਰ ਜਾਂਦੀ ਆ। ਤੁਹਾਨੂੰ ਅਸੀਂ ਨਾ ਇਹ ਸਟੀਲ ਵਾਇਰ ਤਾਰ ਅਸੀਂ ਲੰਘਾ ਕੇ ਦਿਖਾਉਂਦੇ ਆ। ਆਹ ਦੇਖੋ ਜੀ, ਇਹ ਅਸੀਂ ਸਟੀਲ ਵਾਇਰ ਤਾਰ ਪਾ ਰਹੇ ਆ, ਜਿਸ ਦੇ ਪਾਉਣ ਨਾਲ ਹੋ ਗਿਆ ਕਿ ਕੋਈ ਬਹੁਤ ਆਸਾਨੀ ਹੋ ਜਾਂਦੀ ਹੈ, ਬਹੁਤ ਆਸਾਨੀ ਦੇ ਨਾਲ ਕਿ ਸਟੀਲ ਵਾਇਰ ਤਾਰ ਆਹ ਦੇਖੋ ਜੀ ਅੱਗੇ ਨਿਕਲ ਆਈ ਆ। ਸਾਨੂੰ ਕੀ ਹੈ, ਜਿਹੜੀ ਸਟੀਲ ਵਾਇਰ ਤਾਰ ਘੁਮਾਉਣ ਦੀ ਲੋੜ ਨਹੀਂ ਪਏਗੀ, ਜਿਸ ਦੇ ਨਾਲ ਦੇਖੋ ਤੁਸੀਂ ਆ ਅਸੀਂ ਮੋਤੀ ਪਾਇਆ ਹੋਇਆ, ਮੋਤੀ ਪਾਉਣ ਦੇ ਨਾਲ ਜਿਹੜੀ ਸਟੀਲ ਵਾਇਰ ਤਾਰ ਬਹੁਤ ਆਸਾਨੀ ਨਾਲ ਨਿਕਲ ਆਈ ਹੈ। ਵੱਧ ਤੋਂ ਵੱਧ ਜਿੰਨੇ ਮਰਜ਼ੀ ਬੈਂਡ ਹੋਣ, ਅਸੀਂ ਇਸ ਮੋਤੀ ਦੇ ਆਸ ਦੇ ਨਾਲ ਜਿਹੜੀ ਸਟੀਲ ਵਾਇਰ ਤਾਰ ਹੁੰਦੀ ਹੈ ਬਹੁਤ ਆਸਾਨੀ ਦੇ ਨਾਲ ਕੀ ਆ ਨਿਕਲ ਜਾਂਦੀ ਆ। ਇਸ ਲਈ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ। ਅਸੀਂ ਤੁਹਾਡੇ ਲਈ ਕੋਈ ਹੋਰ ਨਵੀਆਂ ਤੋਂ ਨਵੀਆਂ ਜਾਣਕਾਰੀਆਂ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।